ਸ਼੍ਰੀ ਗੁਰੂ ਤੇਗ ਬਹਾਦਰ ਜੀ ਚੌਗਾਂ ਦੇ ਮਾਤਾ ਗੁਜਰੀ ਜੀ ਸਰਸਤੋਂ ਅਰੰਭੇ ਵਿਖੜੇ ਪੈਂਡੇ ਉਹ ਮਹੀਨੇ ਦੀ ਅੰਤਿਮ ਰਾਤ ਸੀ ਆਖਰ ਸੰਗਠਾ ਨੇ ਬੇਨਤੀ ਕਰਨ ਤੇ ਕੌਣ ਕੂਰ ਕਾਲੀ ਆਕ ਨੂੰ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਚੰਦਨ ਦਾ ਅਵਸਰਾ ਹੋਇਆ ਅਤੇ ਫਿਰ ਸ਼ੁਰੂ ਹੋਈ ਵਿਖੜੇ ਪੈਂਡੇ ਦੇ ਗਰਲੀ ਅਸਰਾ ਅਸਮਾਨ ਤੋਂ ਤੇਜ਼ ਮੀਂਹ ਵਰਸ ਰਿਆ ਸੀ ਹਵਾ ਵਿੱਚ ਬਹੁਤ ਸਰ ਜਿਵੇਂ ਤਿੱਖੇ ਤੀਰ ਮਡੇ ਚ ਵਜ ਰਹੇ ਹੋ ਪਿਛੇ ਗੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਗੁੰਡੇ ਘਰਵਾਜੇ ਵਰਤੀਆਂ ਸਰਸਣ ਨਦੀਆਂ ਐਤਨੀਆਂ ਲਹਿਣਾ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਰੀਰ ਜਰਦਿਆਂ ਨੂੰ ਸੀਨੇ ਨਾਲ ਲਾਇਆ माता गुजरी जी की गोद का ऐसा सहारा जिमें कोई दीवा स्नेह चमक रहा हो गुरु साहेब का परिवार संगत और सिख जत्थे सरसा के कंटे इकट्ठे हो बदल चमकती बिजली कदे कदे कुछ चेहरे नजर आए जरसा नदी में आए पानी के तूफान तो दौफनाक छलना ही नजर आ गया गुरु जी की वार ਦੇ ਸੰਪੂਰਨਤਾ ਕੀਤੀ ਤੇ ਹੁਕਮ ਕੀਤਾ ਸਰਸਾ ਨਦੀ ਧਾਰ ਕਰਨੀ ਹੈ ਉਸ ਰਾਤ ਸਰਸਾ ਨਦੀ ਨੇ ਪਾਣੀ ਨੇ ਨਾ ਸਿਰਫ ਸਰੀਰਾਂ ਨੂੰ ਢਿਆ ਸਗੋ ਸਾਰਾ ਗੁਰੂ ਪਰਿਵਾਰ ਵੀ ਥੇਰੂ ਥੇਰੂ ਹੋ ਗਿਆ ਮਾਤਾ ਗੁਜਰੀ ਜੀ ਛੋਟੇ ਸਹਿਬ ਜਦਿਆਂ ਨਾਲ ਇੱਕ ਪਾਸੇ ਨਿਕਲ ਗਏ ਗੁਰੂ ਸਾਹਿਬ ਹੋਰ ਪਾਸੇ ਚਲੇ ਗਏ ਇਹ ਸਾਰ ਸੋਹਣੀ ਰਾਤ ਸੀ ਅਤੇ ਅਗਲਾ ਦਿਨ ਚੜ੍ਹਨੁ ਪ੍ਰਾਂਤ ਮੰਤਾ ਗੁਜਰੀ ਜੀ ਅਤੇ ਗੁਮੇਸ਼ੋਟੇ ਸਹਿਜ ਜਾਨ ਦੇ ਝਾੜੀਆਂ ਕਹਤੇ ਕੰਢਿਆਲੇ ਦਾ ਹਨ ਲੰਬਾ ਪੈਂਡਾ طے ਕਰਦੇ ਰਹੇ ਅੱਠ ਪੂਰੀ ਰਾਤ ਨੂੰ ਉਹ ਮਲਾ ਘੂਮੇ ਮਾਸ਼ ਕੀਤੀ ਦੀ ਛੰਗ ਵਿੱਚ ਜਾ ਪਹੁੰਚੇ ਦੇਖੇ ਮਾਤਾ ਰਸ਼ਮੀ ਜੀ ਨੇ ਸਹਿਜ ਜਾਨ ਦੇ ਨੂੰ ਥੋੜੇ ਸ਼ਿਕਾਇਆ ਇਹ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ ਪਰ ਮਾਤਾ ਗੁਜਰੀ ਜੀ ਨੂੰ ਜਾਣ ਪਛਾਣ ਵਾਲਾ ਇੱਕ ਚਿਹਰਾ ਮਿਲਿਆ ਉਹ ਸੀ ਗੰਗੂ ਬ੍ਰਾਹਮਣ ਜੋ ਕਈ ਸਾਲਾਂ ਤੱਕ ਪਰਿਵਾਰ ਦੇ ਨਾਲ ਰਿਹਾ ਸੀ ਉਸ ਨੇ ਆ ਕੇ ਨਮਸਕਾਰ ਕੀਤੀ ਅਤੇ ਕਿਹਾ ਮਾਤਾ ਜੀ ਤੁਸੀਂ ਮੇਰੇ ਨਾਲ ਆਓ ਮੇਰੇ ਘਰ ਤੁਹਾਨੂੰ ਸੁਰੱਖਿਆ ਮਿਲੇਗੀ ਮਾਤਾ ਜੀ ਨੇ ਛੋਟੇ ਸਾਹਿਬ ਜਾਦਿਆਂ ਨੂੰ ਨਾਲ ਲਿਆ ਅਤੇ ਗਲਗੂ ਤੇ ਭਰੋਸਾ ਕਰਦਿਆਂ ਉਸ ਨਾਲ ਚੱਲ ਪਏ ਰਾਤਿੰਨੇ ਵਿੱਚ ਪਿੰਡਾਂ ਦੇ ਸੁੰਨੇ ਰਸਤੇ ਲੰਘਦੇ ਘਰੂ ਘਰੂ ਕਰਦੇ ਉਹ ਗੰਗੂ ਦੇ ਪਿੰਡ ਵੱਲ ਜਾਂਦੇ ਹੋਏ ਰਸਤੇ ਵਿੱਚ کئی ਥਾਵਾਂ ਤੇ ਉਕਦੇ ਹੋਏ ਫਿਰ ਤੁੰਗੂ ਦੇ ਪਿੰਡ ਜਿੱਥੇ ਉਸਨੇ ਮਾਤਾ ਜੀ ਅਤੇ ਸਾਹਿਬ ਜੀ ਦੇ ਆਪਣੇ ਘਰ ਆਰਾਮ ਕਰਨੇ ਕਿਆ ਮਾਤਾ ਜੀ ਨੂੰ ਇਹ ਨਹੀਂ ਪਤਾ ਸੀ ਕਿ ਅਗਲੀ ਘੜੀ ਵਿੱਚ ਲੰਗੂ ਦਾ ਰੂਪ ਕਿਵੇਂ ਬਦਲਣ ਵਾਲਾ ਹੈ ਇਹ ਸੋਚਿਆ ਕਿ ਨਹੀਂ ਜਾ ਸਕਦਾ ਸੀ सुरक्षा के नाते जाएगा। शुरू ने मिठे बोल बोले खान पीन का भरोसा दिता निगाह माता जी कोई गठड़ी पी उसका मन लालच नया <coughs> गंगू ने, ने, ने उस की गठड़ी चुप लाता जी ने नरम सुभा पुत्र गंगू रात जो बटरी तो चुकी वो किसे सुरक्षा थान रख है तो गंगू की रूह के अंदर छुपया काला रूप उभर आया वो अग बूला हो चीकन लगा तुम तो मेरे उ चोरी का दोष लगाते हो हूने ही तो मरी के कोतवाल के हवाले करता हाँ माता गुजरी जी ने प्रेम भरे वचन न समझाया वे पुत्र जे गठड़ी रख ली है तो कोई गल नहीं ਪਾਰਕੀ ਸੇ ਹੋਰ ਨੂੰ ਸਾਡੀ ਖਬਰ ਨਾ ਕਰੀ ਪਰ ਥੋਖੇ ਬਾਜ ਗੰਗੂ ਨਾ ਮੰਨਿਆ ਤੇ ਮਰਿੰਡੇ ਦੇ ਨਗਰ ਵਾਲੇ ਖੜੋ ਜਿਆ Google ਫੋਰਜਾਂ ਨੇ ਗੰਗੂ ਦੀ ਇਤਲਾਹ ਦੇ ਮਰਿੰਡੇ ਆ ਹੱਲਾ ਬੋਲ ਕੰਨ ਉਹਨਾਂ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਹਿਬ ਜੱਜਿਆ ਬਾਬਾ ਜੁਲਾਵਲ ਸਿੰਘ ਜੀ ਅਤੇ ਬਾਬਾ ਫਤੇ ਸਿੰਘ ਜੀ ਨੂੰ ਪ੍ਰਾਰਥਨਾ ਲਈਂਡੇ ਕੋਤਵਾਲੀ ਵਿੱਚ ਜਾੜ ਲਿਆ ਮਰਿੰਡੇ ਤੋਂ ਉਨਾਂ ਨੂੰ ਸਰਹਿੰਦ ਲਜਾਇਆ ਗਿਆ ਇਥੋਂ ਦੀ 11 ਕੌਨ ਸਹਿਬਜ਼ਾਦਿਆਂ ਨੂੰ ਸਰਹਿੰਦ ਦੇ ਸੂਬੇਗਾਰ ਵਜੀਰ ਖਾਨ ਕੋਲ ਪੇਸ਼ ਕੀਤਾ ਗਿਆ ਜਿੱਥੇ ਸਹਿਬਜ਼ਾਦਿਆਂ ਨੇ ਝੁੱਕ ਕੇ ਸੁਨਾਮ ਕਰਨ ਦੀ ਬੁਝਾਈ ਖਡੋਲ ਦਾ ਨਾਮ ਫਤਿਹ ਲਾਈ ਇਹ ਮਾਕਾਇਨੀ ਬਨੋ ਦਿੱਤੀ ਗਈ ਸਿੱਖਿਆ ਦਾ ਦਿੱਤਾ ਸੀ ਅਗਲੇ ਦਿਨ 12 ਕੌਨ ਪੇਸ਼ੀ ਵਿਲੇ ਸਹਿਬਜ਼ਾਦਿਆਂ ਨੇ ਫਿਰ ਉਸ ਤਲੇਰੀ ਨਾਲ ਫਤਿਹ ਗੁਲਾਈ ਕੁੰਬੇ ਦਾ ਆਪੇ ਕੁਸੀ ਕਰੀਂਦਿਆ ਵੱਲੋਂ ਦਿੱਤੇ ਜਾ ਰਹੇ ਵੱਖ-ਵੱਖ ਨਾਲ ਚੰਗਾ ਮੂਹ ਪੰਡਿਆਂ ਇਸੇ ਰਾਤ ਮੋਤੀराम ਮਹਿਰਾ ਜੀ ਆਪਣੀ ਜਾਨ ਤੇ ਖੇਡ ਕੇ ਮਾਂਗਾ ਜੀ ਅੱਗੇ ਸਾਬ ਜਾਨਾਂ ਸਾਬ ਜਾਨਾਂ ਲਈ ਦੁੱਧ ਲੈ ਕੇ ਠੰਡੇ ਬੁਰੇ ਤੱਕ ਪਹੁੰਚ ਗਏ ਸੀ ਸ਼ਰੀ ਲੰਗ ਪੁਰੀ ਸਾਬ ਤੋਂ ਨਿਕਲਣ ਮਗਰੋਂ ਇਹ ਸਾਰੀ ਯਾਤਰਾ ਮਾਂਗਾ ਜੀ ਲਈ ਬਹੁਤ ਵਿਖੜੇ ਪੈਣ ਵਾਲੀ ਸੀ ਮਾਤਾ ਗੁਜਰੀ ਜੀ ਆਪਣੇ ਕੋਤਰੀ ਨੂੰ ਸਿਰਫ ਜ਼ਿੰਦਗੀ ਹੀ ਨਹੀਂ ਸੌਂਦੇ ਰਹੀ ਸਮ ਉਹਨਾਂ ਨੂੰ ਅਦੁੱਤੀ ਸਹਾਰਤ ਲਈ ਅਗੰਮੀ ਸਭ ਕੁਝ ਸੁਖਾ ਕੇ ਤਿਆਰ ਵੀ ਕਰ ਲਈ ਸਮ ਕਈ ਇਸ ਤਰ੍ਹਾਂ ਸਾਹਿਬ ਜੀ ਆਦੇ ਨੇ